हमारा वैसे तो ड्यूटी जो है नागालैंड।
कहाँ से आप?
मैं वैसे रहने वाला हरियाणा का।
हरियाणा। कौन सा शहर है?
हिसार।
हिसार।
लेकिन सर ये वैसे ड्यूटी हमारा डिप्लॉय ना नौकरी है नागालैंड, मणिपुर।
ਪਤਾ ਹੀ ਹੈ ਸਾਰਿਆਂ ਨੂੰ, ਹਾਲਾਤ ਬਹੁਤ ਮਾੜੇ ਨੇ ਔਰ ਪਾਣੀ ਜਿਹੜਾ ਦੋ ਲੱਖ ਬਾਹਠ ਹਜ਼ਾਰ ਤਿੰਨ ਚਾਰ ਦਿਨ ਪਹਿਲਾਂ ਸੀ ਔਰ ਹੁਣ ਜਿਹੜਾ ਉਸ ਤੋਂ ਬਾਅਦ ਦੋ ਲੱਖ ਪੰਤਾਲੀ ਹਜ਼ਾਰ ਘਟਿਆ ਸੀ, ਪਰ ਅੱਜ ਦੀ ਜਿਹੜੀ ਇਨਫੋਰਮੇਸ਼ਨ ਆਈ ਹੈ, ਪਾਣੀ ਵੱਧ ਚੁੱਕਿਆ ਹੈ। ਹੁਸੈਨੀ ਵਾਲਾ ਹੈਡ ਤੋਂ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਚਲਾ ਗਿਆ ਹੈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਅੱਜ ਵੀ ਗੱਟੀ ਨੰਬਰ ਇੱਕ ਔਰ ਹੋਰ ਪਹਿਲਾਂ ਵੀ ਪਿੰਡਾਂ ਦੇ ਵਿੱਚ ਗਏ ਹਾਂ, ਹੁਣ ਗੱਟੀ ਨੰਬਰ ਇੱਕ ਵਿੱਚ ਜਾ ਰਹੇ ਹਾਂ, ਜਿੱਥੇ ਲੋਕਾਂ ਦੀ ਡਿਮਾਂਡ ਸੀ ਪਸ਼ੂਆਂ ਲਈ ਫੀਡ ਖਤਮ ਹੋ ਗਈ, ਉਹ ਪਹੁੰਚਾਈ ਗਈ ਅੱਜ ਔਰ ਉਹ ਵੰਡੀ ਜਾ ਰਹੀ ਹੈ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਜਾ ਕੇ ਹਾਲਾਤ ਦੇਖ ਰਹੇ ਹਾਂ ਕਿਸ ਤਰ੍ਹਾਂ ਨੇ। ਅਸੀਂ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਸਰਕਾਰ ਵੱਲੋਂ ਐਨਡੀਆਰਐਫ ਦੀ ਮਦਦ ਦੇ ਨਾਲ ਲੋਕਾਂ ਨੂੰ ਰੈਸਕਿਊ ਕਰਨ ਲਈ ਐਨਡੀਆਰਐਫ ਦੀਆਂ ਟੀਮਾਂ, ਬੋਟਸ ਜਿਹੜੀਆਂ ਇੱਥੇ ਮੌਜੂਦ ਨੇ, ਕਿ ਜੋ ਵੀ ਲੋਕ ਪਿੰਡਾਂ ਦੇ ਵਿੱਚ ਰਹਿ ਰਹੇ ਨੇ ਉਹ ਨਿਕਲ ਕੇ ਰਾਹਤ ਕੈਂਪਾਂ ਦੇ ਵਿੱਚ ਆ ਜਾਣ। ਬੋਟਸ ਪ੍ਰੋਵਾਈਡ ਕਰਵਾਈਆਂ ਗਈਆਂ ਨੇ, ਵਹੀਕਲ ਪ੍ਰੋਵਾਈਡ ਨੇ ਸਾਰੇ। ਕੋਈ ਵੀ ਆਉਣਾ ਚਾਹੁੰਦਾ ਹੈ ਤਾਂ ਰਾਹਤ ਕੈਂਪ ਦੇ ਵਿੱਚ ਆ ਸਕਦਾ, ਉੱਥੇ ਸਾਰਾ ਪ੍ਰਬੰਧ ਕੀਤਾ ਹੋਇਆ ਹੈ। ਪਾਣੀ ਜਿੱਦਾਂ ਪਤਾ ਲੱਗ ਰਿਹਾ ਅੱਜ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ ਹੋ ਗਿਆ ਹੈ, ਤਾਂ ਪਾਣੀ ਅੱਗੇ ਵੀ ਵੱਧ ਸਕਦਾ ਹੈ। ਜਿਹੜੀ ਸਾਡੀ ਅਫਸਰਾਂ ਨਾਲ ਗੱਲ ਹੋਈ, ਅਫਸਰ ਸਾਹਿਬਾਨਾਂ ਨਾਲ, ਉਹਨਾਂ ਦਾ ਕਹਿਣਾ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ ਪਹਾੜਾਂ ਤੇ, ਇਹ ਪਾਣੀ ਹੋਰ ਵੀ ਵੱਧ ਸਕਦਾ ਹੈ। ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਪਿੰਡਾਂ ਦੇ ਵਿੱਚ, ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਵੱਧ ਤੋਂ ਵੱਧ ਆਪਾਂ ਸਾਰੇ ਜਿਹੜੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਰਾਹਤ ਕੈਂਪਾਂ ਦੇ ਵਿੱਚ ਆ ਜਾਈਏ ਤਾਂ ਕਿ ਸਾਰਿਆਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਜੋ ਵੀ ਨੀਵੀਆਂ ਥਾਵਾਂ ਤੇ ਹੈ, ਬੱਚੇ ਨੇ, ਬਜ਼ੁਰਗ ਨੇ, ਔਰਤਾਂ ਨੇ, ਉਹਨਾਂ ਸਾਰਿਆਂ ਨੂੰ ਆਪਾਂ ਕੱਢ ਕੇ ਇਹਨਾਂ ਪਿੰਡਾਂ ਦੇ ਵਿੱਚੋਂ ਰਾਹਤ ਕੈਂਪਾਂ ਦੇ ਵਿੱਚ ਲੈ ਜਾਈਏ। ਔਰ ਸਾਰੀਆਂ ਟੀਮਾਂ ਲੋਕਾਂ ਦੀ ਮਦਦ ਲਈ ਰੈਡੀ ਨੇ, ਪਹਿਲਾਂ ਵੀ ਕਰ ਰਹੀਆਂ ਨੇ, ਹੁਣ ਵੀ ਜਿਹੜੀ ਚੱਲ ਰਹੀ ਹੈ ਮਦਦ ਅੱਗੇ ਵੀ ਕਰਦੀਆਂ ਰਹਿਣਗੀਆਂ। ਤਾਂ ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ।
ਨੇ।
ਜਿਵੇਂ ਕਿ ਮਾਨਯੋਗ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਜਿਹੜਾ ਤਿੰਨ ਦਿਨ ਪਹਿਲੇ ਪਾਣੀ ਜਿਹੜਾ ਘਟਿਆ ਸੀ, ਦੋ ਹਜ਼ਾਰ ਦੋ ਦੋ ਲੱਖ ਪੰਤਾਲੀ ਹਜ਼ਾਰ ਕਿਊਸਿਕਸ ਤੇ ਚਲੇ ਗਿਆ ਸੀ, ਉਹ ਪਿੱਛੇ ਪਹਾੜਾਂ ਵਿੱਚ ਬਾਰਿਸ਼ ਜ਼ਿਆਦਾ ਹੋਣ ਕਾਰਨ ਅੱਜ ਸਵੇਰੇ ਦੋ ਲੱਖ ਬਹੱਤਰ ਹਜ਼ਾਰ ਤੇ ਫੇਰ ਪੁੱਜ ਗਿਆ ਹੈ, ਜਿਸ ਨਾਲ ਜਿਹੜਾ ਪਾਣੀ ਦਾ ਪੱਧਰ ਹੈ ਉਹ ਥੋੜ੍ਹਾ ਹੋਰ ਉੱਚਾ ਹੋਇਆ ਹੈ ਤੇ ਅੱਗੇ ਹੋਣ ਦੀ ਸੰਭਾਵਨਾ ਹੈ। ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਮਐਲਏ ਸਾਹਿਬ, ਮਾਨਯੋਗ ਐਸਡੀਐਮ ਸਾਹਿਬ, ਮਾਨਯੋਗ ਏਡੀਸੀ ਸਾਹਿਬ ਜੀ ਦੇ ਦਿ- ਦਿਸ਼ਾ ਨਿਰਦੇਸ਼ਾਂ ਤਹਿਤ ਲਗਾਤਾਰ ਲੋਕਾਂ ਨੂੰ ਰਾਹਤ ਪਹੁੰਚਾਉਣ ਵਿੱਚ ਲੱਗਿਆ ਹੋਇਆ ਹੈ। ਅਸੀਂ ਜਿੰਨੇ ਵੀ ਇੱਥੇ ਹਾਊਸ ਹੋਲਡ ਪ੍ਰਭਾਵਿਤ ਸੀ, ਜਿੰਨੇ ਵੀ ਘਰ ਪ੍ਰਭਾਵਿਤ ਸੀ, ਉਹਨਾਂ ਨੂੰ ਇੱਕ ਇੱਕ ਵਾਰੀ ਰਾਸ਼ਨ, ਪਸ਼ੂਆਂ ਲਈ ਚਾਰਾ, ਫੀਡ ਇੱਕ ਵਾਰੀ ਅਸੀਂ ਪਹੁੰਚਾ ਦਿੱਤੀ ਹੈ ਜੀ। ਹੁਣ ਦੂਜੀ ਵਾਰ ਵੀ ਜਿਹੜਾ ਹੈਗਾ ਹੈ ਫੀਡ ਪਹੁੰਚਾਉਣ ਦਾ ਜਿਹੜਾ ਕੰਮ ਹੈ ਉਹ ਨੇਪਰੇ ਜਿਹੜਾ ਹੈ ਚੜ੍ਹ ਗਿਆ ਹੈ ਜੀ, ਅਤੇ ਜਿਹੜਾ ਰਾਸ਼ਨ ਹੈ ਉਹ ਵੀ ਦੂਜੀ ਵਾਰੀ ਜਿਹੜਾ ਆਪਾਂ ਨੂੰ ਜਿਹੜਾ ਲੋਕਾਂ ਨੂੰ ਘਰ ਘਰ ਜਿਹੜਾ ਪਹੁੰਚਾ ਰਹੇ ਹਾਂ। ਅਤੇ ਲੋਕਾਂ ਦੀ ਲੋਕਾਂ ਨੂੰ ਜਿਹੜੀ ਸਾਡੇ ਪ੍ਰਸ਼ਾਸਨ ਵੱਲੋਂ ਇਹੀ ਅਪੀਲ ਹੈ ਕਿ ਜਿਵੇਂ ਕਿ ਸੰਭਾਵਨਾ ਹੈਗੀ ਪਾਣੀ ਵਧਣ ਦੀ, ਅਤੇ ਜਿਹੜੇ ਲੋਕ ਨੀਵੀਆਂ ਥਾਵਾਂ 'ਤੇ ਬੈਠੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆਇਆ ਹੋਇਆ ਹੈ ਜੀ, ਉਹ ਆਪਣਾ ਆਪਣਾ ਇਹ ਜਗ੍ਹਾ ਤੋਂ ਜਿਹੜਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹ ਰਿਲੀਫ ਸੈਂਟਰਾਂ 'ਤੇ ਪਹੁੰਚਣ। ਸਾਡੇ ਜਿਹੜੇ ਇੱਥੇ ਗਿਆਰਾਂ ਰਿਲੀਫ ਸੈਂਟਰ ਟੋਟਲ ਚੱਲ ਰਹੇ ਨੇ ਜੀ, ਉਹਨਾਂ ਦੇ ਵਿੱਚ ਪੂਰਾ ਉਹਨਾਂ ਦਾ ਬੰਦੋਬਸਤ ਕੀਤਾ ਹੋਇਆ, ਪੂਰਾ ਇੰਤਜ਼ਾਮ ਕੀਤੇ ਹੋਏ ਨੇ ਰਹਿਣ ਦੇ, ਖਾਣ ਪੀਣ ਦੇ ਜੀ, ਅਤੇ ਉਹ ਆਪਣਾ ਪ੍ਰਸ਼ਾਸਨ ਦਾ ਇਸ ਜਿਹੜਾ ਹੈ ਕਾਰਜ ਹੈ ਜੋ ਰਾਹਤ ਦਾ, ਉਹਦੇ ਵਿੱਚ ਉਹ ਸਹਿਯੋਗ ਦੇਣ।
ਸਾਡੀ ਕੋਈ ਸਾਰ ਨਹੀਂ ਲਈ। ਤੇਈ ਵਿੱਚ ਵੀ ਦਿਨ ਭਰ ਰਾਤ ਰਹੇ ਐਮਐਲਏ ਸਾਹਿਬ। ਅੱਜ ਵੀ ਸਾਡੀ ਹਾਲਾਤ ਵੇਖਣ ਵਾਸਤੇ ਕੱਟੀ ਨੰਬਰ ਇੱਕ ਪਰ ਜਾ ਰਹੇ ਹਾਂ। ਜੋ ਕਿ ਪ੍ਰਸ਼ਾਸਨ ਜੋ ਵੀ ਚੀਜ਼ ਦੇ ਰਿਹਾ ਹੈ, ਉੱਥੇ ਪਹੁੰਚਾ ਕੇ ਵੰਡੀ ਜਾ ਰਹੀ ਹੈ। ਜਿਵੇਂ ਅੱਜ ਫੀਡ ਆਈ ਹੈ, ਰਾਸ਼ਨ ਪਹੁੰਚਿਆ ਹੈ। ਬਸ ਅਸੀਂ ਐਮਐਲਏ ਸਾਹਿਬ ਦਾ ਇੰਨਾ ਧੰਨਵਾਦ ਕਰਨੇ, ਪੰਜਾਬ ਸਰਕਾਰ ਦਾ ਧੰਨਵਾਦ ਕਰਨੇ ਕਿ ਜਿਹੜੀ ਪਹਿਲੀ ਸਰਕਾਰ ਹੈ ਆ ਕਿਸ਼ਤੀਆਂ ਦੇ ਵਿੱਚ ਘੁੰਮ ਕੇ ਆਦੀ ਜਾਨ ਨੂੰ ਤਲੀ ਤੇ ਰੱਖ ਕੇ ਤੇ ਸਾਡੇ ਨਾਲ ਐਮਐਲਏ ਸਾਹਿਬ ਦਿਨ ਬਰਾਤ ਤੁਰੇ ਫਿਰਦੇ ਨੇ।